ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਮਤਪ੍ਰੀਤ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਉਮੀਦ ਕਰਦੀ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਚੜ੍ਹਦੀ ਕਲਾ 'ਚ ਹਾਂ ਜੀ, ਠੀਕ ਠਾਕ ਹਾਂ, ਵਧੀਆ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗੀ ਕਿ ਮੈਂ ਹਲਕਾ ਮੇਕਅਪ ਘਰ ਦੇ ਵਿੱਚ ਕਿਵੇਂ ਕਰਦੀ ਹਾਂ, ਕਿਵੇਂ ਦਾ ਮੇਕਅਪ ਮੈਨੂੰ ਪਸੰਦ ਹੈ। ਵੈਸੇ ਮੇਰੀ ਆਈਬ੍ਰੋਜ਼ ਹੈ ਜਿਹੜੀ ਉਹ ਬਣਾਉਣ ਵਾਲੀ ਹੈਗੀ, ਤਾਂ ਕਰਕੇ ਆਪਾਂ ਆਈਬ੍ਰੋਜ਼ ਦਾ ਮੇਕਅਪ ਨਹੀਂ ਕਰਾਂਗੇ। ਤੇ ਬਾਕੀ ਮੈਂ ਤੁਹਾਨੂੰ ਕੱਜਲ ਕਿਵੇਂ ਲਾਉਣੀ ਹੈ ਹਲਕਾ ਫੁਲਕਾ ਜਿਹਾ, ਹਨਾ, ਜਿਵੇਂ ਕਿ ਨਜ਼ਰ ਆ ਰਿਹਾ ਤੁਹਾਨੂੰ। ਮੈਂ ਕੱਜਲ ਉੱਪਰ ਲਾਉਣਾ ਅੱਖਾਂ ਦੇ ਪਲਕਾਂ ਦੇ ਆਈਲਾਈਨਰ ਦੀ ਜਗ੍ਹਾ ਤੇ ਜ਼ਿਆਦਾ ਪਸੰਦ ਕਰਦੀ ਹਾਂ। ਕੱਜਲ ਦੀ ਵਰਤੋਂ ਕਰਦੀ ਹਾਂ ਮੈਂ, ਆਈਲਾਈਨਰ ਦੀ ਵਰਤੋਂ ਨਹੀਂ ਕਰਦੀ ਵੀਰੇ। ਤੇ ਜਿਹੜਾ ਮੈਂ ਬੁੱਲਾਂ ਦੇ ਉੱਤੇ ਨੈਚੁਰਲ ਘਰੇ ਲਿਪ ਬਾਮ ਹੀ ਜ਼ਿਆਦਾ ਲਾਉਣੀ ਆ, ਤੇ ਲਿਪਸਟਿਕ ਲਾਉਣੀ ਹੋਵੇ ਤਾਂ ਬਿਲਕੁਲ ਹਲਕੀ ਜਿਹੀ ਲਾਉਣੀ ਹੈਗੀ ਘਰੇ, ਤੇ ਜ਼ਿਆਦਾ ਨਹੀਂ ਲਾਉਂਦੀ ਹੈਗੀ। ਤੇ ਆਪਾਂ ਤੁਹਾਡੇ ਨਾਲ ਥੋੜੀ ਜਿਹੀ ਵੀਡੀਓ ਵੀ ਸ਼ੇਅਰ ਕਰ ਦਾਂਗੇ ਕਿ ਆਪਾਂ ਕਿਵੇਂ ਕਰਦੇ ਹਾਂ ਮੇਕਅਪ, ਤੇ ਹੋਰ ਵੀ ਥੋੜ੍ਹੀਆਂ ਬਹੁਤੀਆਂ ਟਿਪਸ ਸ਼ੇਅਰ ਕਰਦੇ ਹਾਂ ਅੱਜ ਆਪਾਂ ਤੁਹਾਡੇ ਨਾਲ। ਤੇ ਜਿਵੇਂ ਕਿ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਹੀ ਲੱਗ ਜੂਗਾ ਜਿਹੜੀ ਜਿਹੜੀ ਮੈਂ ਆਪਾਂ ਟਿਪਸ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਆਪਾਂ ਆਪਣੇ ਸਿਹਤ ਦਾ ਧਿਆਨ ਕਿਵੇਂ ਰੱਖਣਾ। ਆਪਾਂ ਹਲਕੀਆਂ ਹਲਕੀਆਂ ਜਿਹੜੀਆਂ ਗੱਲਾਂ ਆਪਾਂ ਨਹੀਂ ਰੱਖਦੇ ਧਿਆਨ ਜਿਨ੍ਹਾਂ ਗੱਲਾਂ ਦਾ, ਸਪੈਸ਼ਲੀ ਉਹਨਾਂ ਬਾਰੇ ਮੈਂ ਦੱਸੂੰਗੀ ਇਸ ਵੀਡੀਓ ਦੇ ਵਿੱਚ ਕਿ ਆਪਾਂ ਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਗਾ ਜੀ। ਠੀਕ ਹੈ ਜੀ, ਚਲੋ ਜੀ ਕਰਦੇ ਹਾਂ ਸਟਾਰਟ ਅੱਜ ਦਾ ਆਪਣਾ ਇਹ ਵੀਡੀਓ।
ਹਾਂਜੀ, ਆਪਾਂ ਜਦੋਂ ਸਿਰ ਨਹਾ ਕੇ ਹਟਦੇ ਹਾਂ, ਹੈ ਨਾ, ਸਿਰ ਧੋਤਾ ਹੁੰਦਾ ਤਾਂ ਆਪਣੇ ਵਾਲਾਂ 'ਚ ਬਹੁਤ ਗੁੰਝਲਾਂ ਹੁੰਦੀਆਂ ਨੇ, ਤਾਂ ਆਪਾਂ ਨੂੰ ਇਸ ਤਰ੍ਹਾਂ ਝਾੜ ਕੇ ਗੁੰਝਲਾਂ ਜਿਹੜੀਆਂ ਬਹੁਤ ਕੱਢਣ ਦੇ ਵਿੱਚ ਹੈਲਪ ਹੋ ਸਕਦੀ ਹੈ ਆਪਣੀ। ਬਹੁਤ ਵਧੀਆ ਗੁੰਝਲਾਂ ਨਿਕਲਦੀਆਂ ਨੇ ਵੀਰੇ, ਬਿਲਕੁਲ ਸਟ੍ਰੇਟ ਹੋ ਜਾਂਦੇ ਨੇ ਵਾਲ। ਇਸ ਤਰ੍ਹਾਂ ਤੁਸੀਂ ਵੀ ਟਰਾਈ ਜ਼ਰੂਰ ਕਰਿਓ ਜੀ। ਇੱਥੇ ਆਪਾਂ ਜੀ ਹਲਕਾ ਫੁਲਕਾ ਜਿਹਾ ਮੇਕਅਪ ਕਰਾਂਗੇ। ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ। ਮੋਇਸਚਰਾਈਜ਼ਰ ਲਗਾਇਆ ਜੀ ਸਭ ਤੋਂ ਪਹਿਲਾਂ। ਮੋਇਸਚਰਾਈਜ਼ਰ ਲਗਾਉਣ ਤੋਂ ਬਾਅਦ ਹਲਕਾ ਜਿਹਾ ਪਾਊਡਰ ਲਗਾਉਣੀ ਹੁੰਦੀ ਵੀਰੇ। ਮੈਂ ਲੂਜ਼ ਪਾਊਡਰ ਦੀ ਵਰਤੋਂ ਕਰਦੀ ਹਾਂ, ਕੰਪੈਕਟ ਪਾਊਡਰ ਦੀ ਨਹੀਂ ਕਰਦੀ। ਲੂਜ਼ ਪਾਊਡਰ ਹੈਗਾ ਮੇਰੇ ਕੋਲ ਵੀਰੇ ਉਹਦਾ ਵਾਈਟ ਟੋਨ ਦਾ, ਅਤੇ ਉਹ ਯੂਜ਼ ਕਰਦੀ ਹਾਂ ਮੈਂ। ਉਹ ਵਧੀਆ ਜਿਹਾ ਨੈਚੁਰਲ ਜਿਹਾ ਲੱਗਦਾ ਹੁੰਦਾ ਗਾ ਅਤੇ ਨਾਲੇ ਸੋਹਣਾ ਵੀ ਲੱਗਦਾ ਫੇਸ ਉਹਦੇ ਨਾਲ। ਉਸ ਤੋਂ ਬਾਅਦ ਮੈਂ ਲਿਪ ਬਾਮ ਜ਼ਰੂਰ ਲਗਾਉਂਦੀ ਹਾਂ ਬੁੱਲ੍ਹਾਂ 'ਤੇ ਵੀਰੇ। ਸ਼ਾਮ ਨੂੰ ਵੀ, ਨਾਈਟ ਰੂਟੀਨ ਦੇ ਵਿੱਚ ਵੀ ਮੈਂ ਲਿਪ ਬਾਮ ਜ਼ਰੂਰ ਲਗਾਉਂਦੀ ਹਾਂ ਬੁੱਲ੍ਹਾਂ 'ਤੇ, ਤਾਂ ਉਹ ਨਾ ਫਿਰ ਪਾਪੜੀਆਂ ਜਿਹੀ ਨਹੀਂ ਬਣਦੀਆਂ ਹੈਗੀਆਂ, ਵਧੀਆ ਲੱਗਦੇ ਨੇ ਬੁੱਲ੍ਹ ਆਪਣੇ ਜੀ। ਉਸ ਤੋਂ ਬਾਅਦ ਲੈਤਾ ਜੀ ਆਪਾਂ ਲੈਕਮੇ ਦਾ ਕੱਜਲ। ਕੱਜਲ ਨੂੰ ਲਗਾਵਾਂਗੇ ਆਪਾਂ ਆਈਲਾਈਨਰ ਦੀ ਜਗ੍ਹਾ 'ਤੇ ਪਲਕਾਂ ਦੇ ਉੱਪਰ। ਜਿੱਥੇ ਆਪਾਂ ਆਈਲਾਈਨਰ ਲਗਾਉਣਾ ਹੁੰਦਾ ਉੱਥੇ ਖਿੰਡ ਜੂਗਾ, ਕੋਈ ਚੱਕਰ ਨਹੀਂ ਵੀਰੇ। ਇੱਧਰ ਉੱਧਰ ਮੈਂ ਐਂ ਲਗਾ ਲੈਂਦੀ ਹੁੰਦੀ ਹਾਂ ਬਸ, ਇੱਧਰ ਉੱਧਰ ਵੀ ਲੱਗ ਜਾਂਦਾ, ਕੋਈ ਗੱਲ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਮੈਂ ਲਗਾਉਂਦੀ ਇਸ ਤਰੀਕੇ ਨਾਲ ਆਂਗੀ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਖਿਲਾਰਨਾ ਹੀ ਹੁੰਦਾ ਗਾ ਜੀ। ਜਿਹੜੇ ਆਪਣੇ ਕੰਨ 'ਚ ਕੰਨ ਸਾਫ਼ ਕਰਨ ਵਾਲੇ ਡੱਕੇ ਹੁੰਦੇ ਨੇ ਜੀ, ਰੂੰ ਵਾਲੇ, ਹੈ ਨਾ, ਰੂੰ ਜਿਹੀ ਲਿਪਟੀ ਹੁੰਦੀ ਹੈ ਉੱਤੇ, ਉਹਨਾਂ ਨਾਲ ਮੈਂ ਇਹਨਾਂ ਨੂੰ ਬਲੈਂਡ ਕਰ ਲੈਂਦੀ ਹੁੰਦੀ ਹਾਂ ਅਤੇ ਫਿਰ ਉਹ ਨਾ ਬਹੁਤ ਸੋਹਣੀ ਲੁੱਕ ਕ੍ਰੀਏਟ ਹੁੰਦੀ ਹੈਗੀ। ਨਹੀਂ ਤਾਂ ਆਪਾਂ ਨੂੰ ਫਿਨਿਸ਼ਿੰਗ ਦੀ ਲੋੜ ਨਹੀਂ ਪੈਂਦੀ, ਕਿਉਂਕਿ ਫਿਨਿਸ਼ਿੰਗ ਆਪਣੇ ਤੋਂ ਆਉਂਦੀ ਨਹੀਂ ਵੀਰੇ, ਮੇਰੇ ਤੋਂ ਤਾਂ ਬਿਲਕੁਲ ਨਹੀਂ ਆਉਂਦੀ ਹੈਗੀ ਗੀ। ਅਤੇ ਫਿਰ ਮੈਂ ਇਸ ਤਰ੍ਹਾਂ ਕਰਕੇ ਨਾ ਇੱਕ ਸਮੋਕੀ ਜਿਹੀ ਲੁੱਕ ਕ੍ਰੀਏਟ ਹੋ ਜਾਂਦੀ ਆਈਜ਼ ਦੀ। ਤਾਂ ਸਮੋਕੀ ਨਹੀਂ, ਸਮੋਕੀ ਆਈਜ਼ ਕਰ ਦਿਓ ਜੀ ਸਾਡੀਆਂ, ਹੈ ਨਾ, ਮੇਕਅਪ ਆਰਟਿਸਟ ਨੂੰ ਵੀ ਆਪਾਂ ਕਹਿੰਦੇ ਹਾਂ, ਤਾਂ ਉਹ ਸਮੋਕੀ ਜਿਹੀ ਲੁੱਕ ਆ ਜਾਂਦੀ ਹੈ ਜੀ। ਹਲਕਾ ਹਲਕਾ ਜਿਹਾ ਕੱਜਲ ਰਹਿ ਜਾਂਦਾ ਪਲਕਾਂ ਦੇ ਉੱਪਰ ਅਤੇ ਉਹਦੇ ਨਾਲ ਜਿਹੜੀ ਲੁੱਕ ਬਹੁਤ ਸੋਹਣੀ ਲੱਗਦੀ ਹੈਗੀ, ਅੱਖਾਂ ਬਹੁਤ ਸੋਹਣੀਆਂ ਲੱਗਦੀਆਂ ਨੇ ਜੀ। ਬਾਕੀ ਅੱਖਾਂ ਦੇ ਵਿੱਚ ਕੱਜਲ ਪਾਉਣਾ ਤੁਸੀਂ, ਉਹ ਤੁਹਾਡੀ ਚੋਇਸ ਹੈ ਜੀ। ਮੈਂ ਜੇ ਥੋੜ੍ਹਾ ਵਿਆਹ ਸ਼ਾਦੀ ਵਾਲਾ ਮੇਕਅਪ ਕਰਨਾ ਹੋਵੇ ਤਾਂ ਮੈਂ ਅੱਖਾਂ ਦੇ ਵਿੱਚ ਵੀ ਕੱਜਲ ਪਾ ਲੈਂਦੀ ਹਾਂ, ਨਹੀਂ ਨਾ ਮੇਰੀਆਂ ਅੱਖਾਂ ਥੋੜ੍ਹੀਆਂ ਵੱਡੀਆਂ ਨੇ, ਫਿਰ ਬਾਹਲੀਆਂ ਵੱਡੀਆਂ ਵੱਡੀਆਂ ਅੱਖਾਂ ਲੱਗਦੀਆਂ ਨੇ ਮੇਰੀਆਂ ਜੇ ਮੈਂ ਅੱਖਾਂ ਦੇ ਵਿੱਚ ਵੀ ਪਾ ਲੈਂਦੀ ਹਾਂ ਅਤੇ ਉੱਪਰ ਵੀ ਲਾ ਲੈਂਦੀ ਹਾਂ, ਫਿਰ ਬੜੇ ਬੜੀਆਂ ਅੱਖਾਂ ਲੱਗਦੀਆਂ ਡੇਲੇ ਜਿਹੇ, ਅਤੇ ਤਾਂ ਕਰਕੇ ਮੈਂ ਜ਼ਿਆਦਾਤਰ ਅੱਖਾਂ ਦੇ ਉੱਪਰ ਹੀ ਲਾਉਂਦੀ ਹੁੰਦੀ ਹਾਂ ਵੀਰੇ। ਅਤੇ ਬਾਕੀ ਆਪਾਂ ਆਈ ਸ਼ੈਡੋ ਵਗੈਰਾ ਕੁਛ ਨਹੀਂ ਲਾਉਂਦੇ ਘਰ ਦੇ ਵਿੱਚ, ਵਿਆਹ ਸ਼ਾਦੀ ਵਾਲੇ ਮੇਕਅਪ 'ਚ ਜ਼ਰੂਰ ਲਾ ਲੈਂਦੀ ਹੁੰਦੀ ਹਾਂ ਜੀ।
ਇੱਕ ਹੋਰ ਟਿਪ ਮੈਂ ਤੁਹਾਡੇ ਨਾਲ ਟਿਪਸ ਮੈਂ ਸਾਂਝੀ ਕਰਨੀ ਹੈ ਕਿ ਜੇਕਰ ਤੁਸੀਂ ਕੱਜਲ ਆਈਲਾਈਨਰ ਦੀ ਜਗ੍ਹਾ ਤੇ ਵੀ ਨਹੀਂ ਲਗਾਉਣਾ, ਜਿਵੇਂ ਕਿ ਮੈਂ ਲਗਾਇਆ ਹੈਗਾ, ਨਹੀਂ ਲਗਾਉਣਾ, ਠੀਕ ਹੈ, ਤੁਸੀਂ ਅੱਖਾਂ ਦੇ ਵਿੱਚ ਵੀ ਕਾਜਲ ਪਾਉਣਾ ਨਹੀਂ ਪਸੰਦ ਕਰਦੇ, ਤਾਂ ਤੁਸੀਂ ਵੀ ਹਲਕਾ ਜਿਹਾ ਤੁਹਾਨੂੰ ਵੀ ਐਵੇਂ ਵੀ ਲੱਗਦਾ ਵੀ ਸਾਡੀਆਂ ਅੱਖਾਂ ਜਿਹੜੀਆਂ ਸੋਹਣੀਆਂ ਲੱਗਣ, ਹੈ ਨਾ, ਤਾਂ ਫਿਰ ਜਿਹੜਾ ਕੱਜਲ ਹੈ ਵੀਰੇ ਉਹਨੂੰ ਰਾਤ ਨੂੰ ਪਾ ਲਿਆ ਕਰੋ ਅੱਖਾਂ ਦੇ ਵਿੱਚ। ਰਾਤ ਨੂੰ ਥੋੜ੍ਹਾ ਚਾਹੀਦਾ ਤੁਹਾਨੂੰ, ਥੋੜ੍ਹਾ ਪਾ ਲਓ, ਨਹੀਂ ਡੱਕ ਲਓ ਅੱਖਾਂ ਨੂੰ ਫੁੱਲ ਬਟਾ ਫੁੱਲ ਹੈ। ਅਤੇ ਫਿਰ ਜਦੋਂ ਰਾਤ ਨੂੰ ਸੋ ਜਾਓਗੇ ਨਾ ਤੁਸੀਂ, ਉਹ ਜਿਹੜੇ ਅੱਖਾਂ ਦੇ ਵਿੱਚ ਸੁਰਮਾ ਪਾਇਆ ਹੁੰਦਾ ਉਹ ਉੱਪਰਲੀਆਂ ਪਲਕਾਂ ਦੇ ਵੀ ਵਿੱਚ ਵਿੱਚ ਵੜ ਜਾਂਦਾ ਅਤੇ ਇਹ ਨੀਚੇ ਵਾਲੀਆਂ ਦੇ ਵੀ ਵਿੱਚ ਵਿੱਚ ਰਹਿ ਜਾਂਦਾ ਗਾ ਅਤੇ ਬਾਕੀ ਸਾਰਾ ਖਿੱਲਰ ਜਾਂਦਾ ਗਾ, ਖਰਾਬ ਹੋ ਜਾਂਦਾ ਗਾ। ਅਤੇ ਜਦੋਂ ਤੁਸੀਂ ਸਵੇਰੇ ਮੂੰਹ ਧੋ ਲਓਗੇ ਨਾ, ਉਹ ਤੁਹਾਡੇ ਇਕੱਲੀ ਜਿਹੜੀ ਆਈ ਆਪਣੇ ਇਹ ਕੀ ਹੁੰਦੇ ਨੇ ਪਲਕਾਂ ਹੁੰਦੀਆਂ ਨੇ, ਇਹਨਾਂ ਦੇ ਵਿੱਚ ਸਮਾ ਜਾਊਗਾ, ਉਹ ਨਾ ਬਹੁਤ ਸੋਹਣਾ ਲੱਗਦਾ ਗਾ। ਫਿਰ ਦੂਜੇ ਦਿਨ ਤੁਸੀਂ ਦੇਖਿਓ, ਟਰਾਈ ਕਰਕੇ ਜ਼ਰੂਰ ਦੇਖਿਓ, ਫਿਰ ਹੀ ਪਤਾ ਲੱਗੂਗਾ ਵੀਰੇ ਤੁਹਾਨੂੰ। ਬਾਕੀ ਮੈਂ ਤੁਹਾਨੂੰ ਦਿਖਾਉਂਗੀ ਵੀ ਉਹ ਕੱਜਲ ਜਿਵੇਂ ਆਪਾਂ ਜਿਹੜਾ ਰਾਤ ਨੂੰ ਪਾ ਕੇ ਪੈਂਦੇ, ਉਹ ਸਵੇਰ ਨੂੰ ਕਿੰਨਾ ਸੋਹਣਾ ਲੱਗਦਾ ਹੁੰਦਾ ਗਾ, ਠੀਕ ਹੈ ਜੀ। ਹਾਂਜੀ, ਵਧਦੇ ਆਪਣੀ ਨੈਕਸਟ ਟਿਪ ਦੇ ਵੱਲ। ਐਕਸਟਰਾ ਤੌਲੀਆ ਲੈ ਲੈਣਾ ਕੋਈ ਜਿਹੜਾ ਕੋਈ ਤੁਸੀਂ ਯੂਜ਼ ਨਹੀਂ ਕਰਦੇ ਜਾਂ ਫਿਰ ਧੋਣ ਵਾਲਾ ਹੁੰਦਾ ਹੈ ਨਾ, ਉਹਨੂੰ ਆਪਾਂ ਆਪਣੇ ਨਾ ਜਿਹੜੇ ਕੰਨਾਂ ਦੇ ਵਿੱਚ ਹੁੰਦੀ ਹੈ, ਕਈ ਵਾਰ ਮੈਲ ਹੁੰਦੀ ਹੈ ਕੰਨਾਂ ਦੇ ਵਿੱਚ, ਉਹ ਚਮਕਦੀ ਹੈ। ਆਪਾਂ ਇਸ ਚੀਜ਼ ਵੱਲ, ਆਪਣੇ ਘਰ ਦੇ ਕੰਮ ਹੀ ਇੰਨੇ ਹੁੰਦੇ ਨੇ ਵੀਰੇ, ਬਿਜ਼ੀ ਹੁੰਦੀ ਆਪਣੀ ਲਾਈਫ ਨਾਲ, ਆਪਾਂ ਧਿਆਨ ਨਹੀਂ ਦਿੰਦੇ ਹੈਗੇ। ਗਿੱਲਾ ਕਰਕੇ ਤੌਲੀਆ ਕੰਨ ਦੇ ਵਿੱਚ ਡੂੰਘਾਈ ਤੱਕ ਜ਼ਰੂਰ ਲਾਓ। ਇਹਦੇ ਨਾਲ ਕੰਨ ਦੇ ਵਿੱਚ ਜਿਹੜੀ ਮੈਲ ਹੋਊਗੀ ਵੀ ਐਕਸਟਰਾ ਵੀ, ਮਤਲਬ ਕਈ ਵਾਰ ਨਾ ਬਾਹਰ ਵੀ ਦਿਸਦੀ ਹੁੰਦੀ ਹੈ ਵੀਰੇ, ਆਪਾਂ ਨੂੰ ਦੂਜਾ ਬੰਦਾ ਦੱਸਦਾ ਹੈ ਨਾ ਕਿ ਤੁਹਾਡੇ ਕੰਨ ਦੇ ਵਿੱਚ ਮੈਲ ਆ, ਤਾਂ ਫਿਰ ਪਤਾ ਲੱਗਦਾ ਹੈਗਾ। Thank you ਬੇਟਾ। ਤੇ ਇਹਦੇ ਜਿਹੜੀਆਂ ਆਹ ਹੁੰਦੀਆਂ ਨੇ ਆਪਣੀਆਂ ਕੰਨ ਦੀਆਂ ਵੱਟਾਂ ਜਿਹੀਆਂ, ਇਹਨਾਂ ਦੇ ਵਿੱਚ ਵੀ ਸਹੀ ਤਰੀਕੇ ਨਾਲ ਵੀਰੇ ਤੌਲੀਏ ਦੇ ਨਾਲ ਬਹੁਤ ਛੇਤੀ ਰਿਮੂਵ ਹੁੰਦੀ ਹੈਗੀ ਮੈਲ, ਬਹੁਤ ਛੇਤੀ। ਤੇ ਕੰਨਾਂ ਦੇ ਵਿੱਚ ਤੌਲੀਆ ਜ਼ਰੂਰ ਮਾਰਿਆ ਕਰੋ। ਰੁਮਾਲ ਹੁੰਦੀ ਹੈ ਸੌਫਟ ਆਪਣੇ ਕੋਲ, ਆਪਾਂ ਉਹਦਾ ਵੀ ਯੂਜ਼ ਕਰ ਸਕਦੇ ਹਾਂ। ਹੈ ਨਹੀਂ ਵੈਸੇ ਮੇਰੇ ਕੰਨਾਂ 'ਚ। ਤੇ ਮੈਂ ਸਪੈਸ਼ਲੀ ਜਿਹਦੇ ਸਿਰ ਨਹਾਉਣਾ ਹੁੰਦਾ, ਮੈਂ ਉਹਦੇ ਕੰਨਾਂ ਦੀ ਸਫਾਈ ਕਰਦੀ ਹੁੰਦੀ ਹਾਂ, ਉਹਦੇ ਮੈਂ ਕੰਨ ਦੇ ਵਿੱਚ ਸਮਾਰ ਕੇ ਕੱਪੜਾ ਕੁਪੜਾ ਜਾਂ ਤੌਲੀਆ ਵਗੈਰਾ ਮਾਰਦੀ ਹੁੰਦੀ ਹਾਂ ਵੀਰੇ। ਤੇ ਵਧਦੇ ਆਪਾਂ ਆਪਣੀ ਨੈਕਸਟ ਟਿਪ ਦੇ ਵੱਲ। ਹਾਂਜੀ, ਨੈਕਸਟ ਟਿਪ ਹੈਗੀ ਆ ਜਿਹੜੀਆਂ ਮੇਰੇ ਭੈਣਾਂ ਨੂੰ ਨੇਲ ਰੱਖਣ ਦੀ ਸ਼ੌਕ ਹੈਗਾ ਗਾ, ਨੇਲ ਰੱਖਦੀਆਂ ਨੇ ਮੇਰੇ ਵਾਂਗੂ, ਥੋੜ੍ਹੀ ਥੋੜ੍ਹੀ ਨੇਲ ਪੇਂਟ ਲਹਿ ਰਹੀ ਹੈ ਮੂਹਰੋਂ, ਤੇ ਉਹ ਨੇਲ ਅੱਡੇ ਕੀ ਰੱਖਿਆ ਕਰੋ ਵੀਰੇ, ਨੇਲ ਜਿੰਨੇ ਕੁ ਸਾਫ਼ ਹੋ ਜਾਣ ਆਪਣੇ ਤੋਂ, ਹਨਾ, ਬਾਹਲੇ ਵੱਡੇ ਨਾ ਰੱਖਿਆ ਕਰੋ, ਤੇ ਨਾਲੇ ਉਹ ਟੁੱਟ ਜਾਂਦੇ ਨੇਗੇ, ਕੰਮ ਨਹੀਂ ਹੁੰਦਾ ਹੈਗਾ ਚੰਗੀ ਤਰ੍ਹਾਂ। ਤੇ ਇਹਨਾਂ ਵਾਸਤੇ ਇੱਕ ਐਕਸਟਰਾ ਬਰੱਸ਼ ਰੱਖੋ ਤੁਸੀਂ ਸਾਫ਼ ਕਰਨ ਵਾਸਤੇ। ਜਦੋਂ ਆਪਾਂ ਨਹਾਉਂਦੇ ਹਾਂ ਜਾਂ ਆਪਾਂ ਆਪਣਾ ਫੇਸ ਵਾਸ਼ ਕਰਦੇ ਹਾਂ, ਕੁਛ ਵੀ ਕਰਦੇ ਹਾਂ, ਜਦੋਂ ਆਪਾਂ ਨੂੰ ਸਹੀ ਲੱਗੇ ਤਾਂ ਨੇਲ ਇਹਦੇ ਉੱਤੇ ਸਾਬਣ ਲਾ ਕੇ ਇਹਦੇ ਵਿੱਚ ਫੇਰ ਲਿਆ ਕਰੋ ਇਸ ਤਰ੍ਹਾਂ, ਸਾਰੀ ਮੈਲ ਰਿਮੂਵ ਹੋ ਜਾਂਦੀ ਹੈ ਜੀ, ਠੀਕ ਹੈ ਜੀ। ਐਂ ਕਰਕੇ ਆਹ ਚੀਜ਼ਾਂ ਤੇ ਵੀ ਫੇਰ ਲਿਆ ਕਰੋ। ਕਈ ਵਾਰ ਨਾ ਇੱਥੇ ਮਿੱਟੀ ਫਸ ਜਾਂਦੀ ਹੈ ਆਪਣੇ ਆਹ ਉੱਪਰ ਦੀ ਵੀ, ਤਾਂ ਫਿਰ ਸਾਫ਼ ਨਹੀਂ ਲੱਗਦੇ ਨਹੁੰ, ਇਹਦੇ ਵਿੱਚ ਵੀ ਇਸ ਤਰ੍ਹਾਂ ਆਪਾਂ ਕਰ ਸਕਦੇ ਹਾਂ, ਠੀਕ ਹੈ ਜੀ।
ਹਾਂਜੀ, ਇਸ ਤੋਂ ਨੈਕਸਟ ਆਪਾਂ ਗਰਮੀਆਂ ਦੇ ਵਿੱਚ ਜਿਹੜੀ ਜ਼ਿਆਦਾ ਕੰਮ ਆਉਂਦੀ ਹੈ ਆਪਣੇ, ਗਰਮੀਆਂ ਦੇ ਵਿੱਚ ਵੀਰੇ ਆਪਾਂ ਨੂੰ ਪਸੀਨਾ ਆ ਜਾਂਦਾ ਨਾ, ਘਰ ਦੇ ਕੰਮ ਕਰਦਿਆਂ ਕਰਦਿਆਂ ਨੂੰ ਪਤਾ ਹੀ ਨਹੀਂ ਲੱਗਦਾ ਪਸੀਨਾ ਆ ਜਾਂਦਾ ਕਦੋਂ, ਹਨਾ, ਸਮੈਲ ਆਉਣ ਲੱਗ ਜਾਂਦੀ ਹੈ ਆਪਣੀ ਬਾਡੀ ਦੇ ਵਿੱਚੋਂ। ਤਾਂ ਫਿਰ ਹਲਕਾ ਜਿਹਾ ਕੋਈ ਵੀ ਤੁਸੀਂ ਪਰਫਿਊਮ ਲੈਣਾ, ਮੈਂ ਤੁਹਾਨੂੰ ਇਹ ਨਹੀਂ ਕਹਿ ਰਹੀ ਕਿ ਜਿਹੜਾ ਮੈਂ ਲਾਉਂਦੀ ਹਾਂ ਤੁਸੀਂ ਉਹੀ ਲਾਓ। ਤਾਂ ਹਲਕਾ ਜਿਹਾ ਤੁਸੀਂ ਆਪਣੀ ਕਲਾਈ ਤੇ ਲਗਾ ਕੇ ਇਸ ਤਰ੍ਹਾਂ, ਜੇ ਤੁਸੀਂ ਬਾਡੀ ਤੇ ਨਹੀਂ ਲਾਉਣਾ ਪਸੰਦ ਕਰਦੇ ਤਾਂ ਤੁਸੀਂ ਆਹ ਚੀਜ਼ ਤੇ ਲਗਾ ਕੇ ਰੱਖ ਸਕਦੇ ਹੋ। ਤਾਂ ਫਿਰ ਆਪਣੇ ਚੋਂ ਹਲਕੀ ਜਿਹੀ ਫਰੈਗਰੈਂਸ ਆਉਂਦੀ ਹੈ ਜੋ ਦੂਜੇ ਬੰਦੇ ਨੂੰ ਚੰਗੀ ਲੱਗਦੀ ਹੈ, ਹਨਾ, ਜਿਹੜਾ ਆਪਾਂ ਕੋਲ ਖੜਾ ਹੁੰਦਾ ਵਧੀਆ ਵਾਈਬਸ ਆਉਂਦੀਆਂ ਨੇ ਆਪਣੇ ਚੋਂ। ਤੇ ਬਾਕੀ ਆਪਣੇ ਬੱਚਿਆਂ ਨੂੰ ਵੀ, ਹਨਾ, ਵਧੀਆ ਫੀਲ ਹੁੰਦਾ ਕਿ ਮੰਮਾ ਚੋਂ ਵਧੀਆ ਸਮੈਲ ਆ ਰਹੀ ਹੈ, ਨਹੀਂ ਤਾਂ ਫਿਰ ਬੱਚੇ ਗੋਦੀ 'ਚ ਪੈਂਦੇ ਤਾਂ ਫਿਰ ਕਈ ਵਾਰ ਸਮੈਲ ਆ ਰਹੀ ਹੁੰਦੀ ਹੈ ਆਪਣੇ ਚੋਂ। ਤੇ ਇਹ ਟਿਪਸ ਵੀ ਤੁਸੀਂ ਜ਼ਰੂਰ ਫੋਲੋ ਕਰਿਆ ਕਰੋ, ਆਪਣਾ ਕੰਮ ਧੰਦਾ ਕਰਕੇ ਨਹਾ ਧੋ ਕੇ ਜ਼ਰੂਰ ਫੋਲੋ ਕਰਿਓ ਜੀ ਇਹ ਵੀ। ਹਾਂਜੀ, ਨੈਕਸਟ ਟਿਪ ਹੈਗੀ ਗਾਇਸ, ਚਾਹ ਪੀ ਲਓ, ਚਾਹ ਪੀ ਕੇ ਪੋਜ਼ਿਟਿਵ ਰਿਹਾ ਕਰੋ ਗਾਇਸ। ਮੈਂ ਵਿੱਚ ਦੀ ਬ੍ਰੇਕ ਲੈ ਕੇ ਚਾਹ ਪੀਣ ਲੱਗ ਗਈ, ਉਹ ਵੀ ਬਾਟੀ 'ਚ। ਆਪਣਾ ਨੈਕਸਟ ਟਿਪ ਹੈ ਜੀ ਕਿ ਜੇ ਤੁਸੀਂ ਵੀ ਮੇਰੇ ਵਾਂਗੂ ਕੰਨਾਂ ਦੇ ਵਿੱਚ ਕੁਝ ਨਹੀਂ ਪਾ ਕੇ ਰੱਖਦੇ ਤਾਂ ਇੱਦਾਂ ਨਾ ਰਿਹਾ ਕਰੋ, ਵਧੀਆ ਨਹੀਂ ਲੱਗਦਾ ਹੈਗਾ। ਤੇ ਤੁਸੀਂ ਇੱਦਾਂ ਦੇ ਛੋਟੇ ਛੋਟੇ ਏਅਰਿੰਗਸ ਪਾ ਸਕਦੇ ਹੋ ਜੀ। ਠੀਕ ਹੈ ਜੀ, ਸ਼ੋਅ ਹੋ ਰਹੇ ਨੇ ਤੁਹਾਨੂੰ। ਇਹ ਬਹੁਤ ਸੋਹਣੇ ਲੱਗਦੇ ਨੇ ਪਾਏ ਵੀ ਡੇਲੀ ਰੂਟੀਨ ਦੇ ਵਿੱਚ, ਹੈਵੀ ਵੀ ਨਹੀਂ ਹੁੰਦੇ ਤੇ ਸੋਹਣੇ ਵੀ ਬਹੁਤ ਲੱਗਦੇ ਆ, ਬਹੁਤ ਸੋਹਣੇ ਲੱਗਦੇ ਆ। ਤੇ ਬਾਕੀ ਤੁਸੀਂ ਹੋਰ ਛੋਟੇ ਛੋਟੇ ਕੋਕੇ ਪਾ ਕੇ ਰੱਖ ਸਕਦੇ ਹੋ, ਉਹਨਾਂ ਨਾਲ ਨਾ ਥੋੜ੍ਹਾ ਜਿਹਾ ਵਧੀਆ ਲੱਗਦਾ ਹੈਗਾ, ਵਧੀਆ ਵਧੀਆ ਫੀਲ ਹੁੰਦਾ ਹੈਗਾ, ਸੋਹਣਾ ਲੱਗਦਾ ਹੈਗਾ ਕੰਨਾਂ ਦੇ ਵਿੱਚ ਕੁਛ ਪਾਇਆ। ਤੇ ਨਾਲੇ ਬੁੜੀਆਂ ਵੀ ਨਹੀਂ ਟੋਕਦੀਆਂ ਕਿ ਤੁਸੀਂ ਸੁੰਨੇ ਕੰਨ ਲਈ ਫਿਰਦੀ ਹੋ, ਤੁਸੀਂ ਐਂ ਕਰਦੀ ਹੋ, ਹਨਾ। ਤਾਂ ਤੁਸੀਂ ਇੱਦਾਂ ਦੇ ਇਹ ਏੜੀ ਦੇ ਏਅਰਿੰਗਸ ਹੁੰਦੇ ਨੇ ਵੀਰੇ, ਬਹੁਤ ਸੋਹਣੇ ਲੱਗਦੇ ਨੇ ਪਾਏ ਹੋਏ। ਹਾਂਜੀ, ਇੱਕ ਆਪਣੇ ਨੋਜ਼ ਦੇ ਵਿੱਚ ਨਾ ਹੇਅਰ ਹੁੰਦੇ ਨੇਗੇ ਛੋਟੇ ਛੋਟੇ, ਨੱਕ ਦੇ ਵਿੱਚ ਵਾਲ ਹੁੰਦੇ ਨੇ ਜੀ ਆਪਣੇ, ਉਹਨਾਂ ਨੂੰ ਜ਼ਰੂਰ ਮਤਲਬ ਇੱਕ ਤਾਂ ਹੁੰਦੇ, ਉਹ ਤਾਂ ਹੁੰਦੇ ਹੀ ਨੇ ਵੀਰੇ, ਅੰਦਰ ਵਾਲ ਤਾਂ ਹੁੰਦੇ ਨੇ, ਆਪਾਂ ਨੂੰ ਪਤਾ ਹੀ ਹੈ ਨਾ। ਇੱਕ ਨਾ ਬਾਹਰ ਸ਼ੋਅ ਹੋਣ ਲੱਗ ਜਾਂਦੇ ਨੇ, ਉਹ ਬਹੁਤ ਬੁਰੇ ਲੱਗਦੇ ਨੇਗੇ, ਉਹਨਾਂ ਨੂੰ ਜ਼ਰੂਰ ਕੱਟ ਕਰ ਦਿਆ ਕਰੋ ਵੀ ਕਿਸੇ ਰੋਟ ਤੋਂ ਆਪਦੇ ਮੁਤਾਬਕ ਤੁਸੀਂ ਜਿਵੇਂ ਵੀ ਕਰ ਸਕਦੇ ਹੋ ਉਹਨਾਂ ਨੂੰ ਕੱਟ ਕਰ ਦਿਆ ਕਰੋ, ਠੀਕ ਹੈ। ਕਈ ਵਾਰ ਬਾਹਰ ਸ਼ੋਅ ਹੁੰਦੇ ਨੇ ਉਹ ਨਾ ਬਹੁਤ ਭੈੜੇ ਲੱਗਦੇ ਨੇਗੇ, ਜਿਵੇਂ ਕਿ ਮੇਰੇ ਨੱਕ ਦੇ ਵਿੱਚ ਨਹੀਂ ਹੈਗੇ, ਮੈਂ ਕੱਟ ਦਿੰਦੀ ਹੁੰਦੀ ਹਾਂ। ਉਹ ਕਈ ਵਾਰ ਆਪਾਂ ਉਹ ਚੀਜ਼ ਨੂੰ ਇਗਨੋਰ ਕਰ ਦਿਆਂਗੇ ਪਰ ਦੂਜਾ ਬੰਦਾ ਉਹ ਚੀਜ਼ ਨੂੰ ਨੋਟ ਕਰਦਾ ਹੈਗਾ ਤਾਂ ਉਹ ਵਧੀਆ ਨਹੀਂ ਲੱਗਦੇ ਹੁੰਦੇ, ਉਹਨਾਂ ਨੂੰ ਜ਼ਰੂਰ ਰਿਮੂਵ ਕਰ ਦਿਆ ਕਰੋ, ਠੀਕ ਹੈ ਜੀ। ਇਸ ਤੋਂ ਨੈਕਸਟ ਟਿਪ ਹੈ ਜੀ ਆਪਣੀ ਕਿ ਆਪਾਂ ਜਦੋਂ ਬਾਹਰ ਜਾਣਾ ਕਿਤੋਂ ਇਸ ਤਰ੍ਹਾਂ ਦੇ ਕੜੇ ਪਾ ਸਕਦੇ ਹੈਗੇ, ਖਾਲੀ ਹੱਥ ਰੱਖਣ ਨੂੰ, ਹਨਾ। ਵੈਸੇ ਮੈਨੂੰ ਵੀ ਆਦਤ ਹੈ ਕਿ ਮੈਂ ਐਂ ਚਲੀ ਜਾਂਦੀ ਹਾਂ, ਪਰ ਸੋਹਣਾ ਲੱਗਦਾ ਜਦੋਂ ਕੋਈ ਮਤਲਬ ਆਪਾਂ ਹੱਥਾਂ ਦੇ ਵਿੱਚ ਕੁਛ ਪਾ ਕੇ ਰੱਖਦੇ ਹਾਂ। ਜੇ ਤੁਸੀਂ ਚੂੜੀਆਂ ਪਾਉਣ ਦੇ ਨਹੀਂ ਸ਼ੌਂਕ ਹੈਗਾ ਤੁਹਾਨੂੰ, ਇੱਦਾਂ ਦੇ ਕੜੇ ਪਾਉਣ ਦਾ ਨਹੀਂ ਸ਼ੌਂਕ ਹੈਗਾ, ਤੁਸੀਂ ਇਹਨਾਂ ਨੂੰ ਹਟਾਓ ਤਾਂ ਤੁਸੀਂ ਕੋਈ ਵਧੀਆ ਜਿਹੀ ਘੜੀ ਆਪਣੇ ਗੁੱਟ 'ਤੇ ਬੰਨ੍ਹ ਸਕਦੇ ਹੋ। ਇਹ ਵੀ ਬਹੁਤ ਸੋਹਣੀ ਲੁੱਕ ਕ੍ਰੀਏਟ ਕਰਦੀ ਹੈ, ਬਹੁਤ ਸੋਹਣੀ। ਹੱਥ ਨਾਲ ਬੰਨੀ ਨਹੀਂ ਜਾਂਦੀ। ਵੱਡੇ ਸਾਰੇ ਡਾਇਲ ਵਾਲੀ ਘੜੀ ਹੋਵੇ ਨਾ ਸੋਹਣੀ ਲੱਗਦੀ ਹੈ, ਉਹ ਫੀਤੇ ਵਾਲੀ, ਚੇਨ ਵਾਲੀ ਹੁਣ ਇੰਨੀ ਵਧੀਆ ਨਹੀਂ ਲੱਗਦੀ ਹੈਗੀ ਗੀ। ਤਾਂ ਤੁਸੀਂ ਇਹ ਟਿਪ ਵੀ ਫੋਲੋ ਕਰ ਸਕਦੇ ਹੋ ਜੀ, ਠੀਕ ਹੈ ਜੀ। ਹਾਂਜੀ, ਨੈਕਸਟ ਟਿਪ ਹੈਗੀ ਆਪਣੀ ਕਿ ਆਪਾਂ ਵਾਲਾਂ ਨੂੰ ਜਦੋਂ, ਮੈਂ ਵੀ ਸਿਰ ਨਹਾਤੀ ਸੀ ਅੱਜ, ਕਿ ਜਦੋਂ ਆਪਾਂ ਕੰਘੀ ਕਰਦੇ ਹਾਂ, ਆਪਾਂ ਇੱਥੋਂ ਕੰਘੀ ਕਰਨੀ ਨਾ ਸਟਾਰਟ ਕਰਿਆ ਕਰੋ ਵੀ। ਆਹ ਦੇਖੋ ਨਹੀਂ ਹੋ ਰਿਹਾ ਨਾ, ਆਪਾਂ ਪੱਟ ਲੈਂਦੇ ਹਾਂ, ਸਾਰੇ ਵਾਲ ਟੁੱਟ ਜਾਂਦੇ ਨੇ, ਪਹਿਲੇ ਹੀ ਟੁੱਟੀ ਜਾਂਦੇ ਰਹਿੰਦੇ ਨੇ ਵਾਲ। ਤਾਂ ਤੁਸੀਂ ਕੋਸ਼ਿਸ਼ ਕਰਿਆ ਕਰੋ ਇੱਥੋਂ ਸ਼ੁਰੂ ਕਰਿਆ ਕਰੋ, ਨਿਕਲ ਗਿਆ। ਫਿਰ ਇਸ ਤੋਂ ਥੋੜ੍ਹਾ ਜਿਹਾ ਉੱਪਰਲਾ ਸੈਕਸ਼ਨ ਲੈ ਲਓ, ਠੀਕ ਹੈ ਜੀ। ਫਿਰ ਉਸ ਤੋਂ ਉੱਪਰ, ਫਿਰ ਉਸ ਤੋਂ ਉੱਪਰ। ਦੇਖੋ ਜੀ, ਆਸਾਨੀ ਨਾਲ ਕੰਘਾ ਜਾ ਰਿਹਾ ਨਾ। ਇਸ ਤਰ੍ਹਾਂ ਗੁੰਝਲਾਂ ਕੱਢਿਆ ਕਰੋ ਤਾਂ ਬਹੁਤ ਆਸਾਨੀ ਨਾਲ ਨਿਕਲਦੀਆਂ ਨੇ। ਇੱਧਰੋਂ ਵੀ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇੱਥੋਂ ਇੱਥੇ ਕੰਘਾ ਅੜ ਜਾਂਦਾ ਜੀ, ਕਿੰਨਾ ਵੀ ਖਿੱਚੀ ਜਾਓ, ਠੀਕ ਹੈ, ਕਿਉਂਕਿ ਉੱਪਰੋਂ ਸਾਰੀਆਂ ਗੁੰਝਲਾਂ ਜਿਹੜੀਆਂ ਉਹ ਇਕੱਠੀਆਂ ਹੋ ਜਾਂਦੀਆਂ ਨੇ ਇੱਥੇ ਆ ਕੇ। ਤੇ ਆਪਾਂ ਜੇ ਨੀਚੇ ਰਿਮੂਵ ਕਰਨ ਦੀ ਕੋਸ਼ਿਸ਼ ਕਰਾਂਗੇ, ਨੀਚੇ ਰਿਮੂਵ ਕਰੋ, ਫਿਰ ਉੱਪਰ ਜਾਓ ਥੋੜ੍ਹਾ ਜਿਹਾ, ਫਿਰ ਥੋੜ੍ਹਾ ਹੋਰ ਉੱਪਰ। ਆ ਜਿਹੜੀ ਮੈਂ ਪਹਿਲਾਂ ਕੰਘਾ ਮਾਰਿਆ ਨਾ, ਇੱਥੇ ਗੁੰਝਲ ਇਕੱਠੀ ਹੋ ਗਈ ਸਾਰੀ। ਨੀਚੋਂ ਗੁੰਝਲਾਂ ਕੱਢਣੀਆਂ ਸਟਾਰਟ ਕਰੋ ਵੀਰੇ, ਨੀਚੋਂ, ਫਿਰ ਵਿਚਾਲੋਂ, ਫਿਰ ਉੱਪਰੋਂ। ਇਸ ਤਰੀਕੇ ਨਾਲ ਛੇਤੀ ਗੁੰਝਲ ਨਿਕਲਦੀ ਹੈ। ਆ ਲਓ ਜੀ, ਗੁੰਝਲਾਂ ਆਪਣੇ ਨਿਕਲ ਚੁੱਕੀਆਂ ਨੇ। ਪਹਿਲਾਂ ਮੈਂ ਬਿਲਕੁਲ ਵੀ ਕੰਘਾ ਨਹੀਂ ਮਾਰਿਆ ਸੀਗਾ ਵੀਰੇ, ਯਕੀਨ ਕਰਨ ਵਾਲੇ ਕਰ ਲੈਣਗੇ, ਠੀਕ ਹੈ ਜੀ। ਤੇ ਗੁੰਝਲਾਂ ਕੱਢਣ ਵਾਲੀਆਂ ਸੀਗੀਆਂ। ਤੇ ਜਿਹੜੀ ਆਪਾਂ ਉਹ ਵਾਲ ਝਾੜਨ ਵਾਲੀ ਟਿਪ ਤੁਹਾਡੇ ਨਾਲ ਸ਼ੇਅਰ ਕੀਤੀ ਆ, ਉਹਦੇ ਨਾਲ ਗੁੰਝਲਾਂ ਆਲਰੇਡੀ ਨਿਕਲ ਜਾਂਦੀਆਂ ਨੇ ਜਿਹੜੀਆਂ ਹੁੰਦੀਆਂ ਨੇ। ਜ਼ਰੂਰ ਟਰਾਈ ਕਰਿਓ ਉਹ ਵੀ, ਠੀਕ ਹੈ ਜੀ। ਨਿਕਲ ਗਈਆਂ ਗੁੰਝਲਾਂ ਸਾਰੀਆਂ।